ਉਹ ਮੈਂ ਕਿਹਾ ਵੀ ਉਹ ਠੀਕ ਹੀ ਭੂਆ ਹੁਣ?
ਆਹੋ ਪੁੱਤ, ਠੀਕ ਵਾ ਹੁਣ ਭੂਆ।
ਅੱਛਾ ਅੱਛਾ।
ਆਹੋ, ਫਰਕ ਵਾ।
ਉਹ ਤੁਸੀਂ ਘਰੋਂ ਚੱਲ ਜਾਂਦੇ ਜੇ ਤੇ ਮੇਰਾ ਵੀ ਜੀ ਜੂ ਲੱਗਦਾ ਨਹੀਂ ਮਗਰੋਂ।
ਹੂੰ। ਹੈ ਤਾਂ ਗੱਲ ਪੁੱਤ ਏਦਾਂ ਹੀ ਆ, ਜੀ ਦਿਲ ਕੱਲਿਆਂ ਦਾ ਕਿੱਥੇ ਲੱਗਦਾ ਵਾ, ਪਰ ਹੁਣ ਮਜਬੂਰੀ ਨੂੰ ਜਾਣਾ ਪਿਆ ਫਿਰ, ਨਹੀਂ ਠੀਕ ਤੇ ਜਾਣਾ ਹੀ ਪੈਣਾ ਸੀ।
ਆਹ ਓਏ ਆਹੋ, ਚਲੋ ਕੋਈ ਗੱਲ ਨਹੀਂ।
ਆਹੋ।
ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਆ ਵੀ ਮੰਮੀ ਡੈਡੀ ਦਾ ਫੋਨ ਆਇਆ ਸੀ ਬਾਹਰੋਂ, ਤੇ ਉਹਨਾਂ ਅਪਲਾਈ ਨਹੀਂ ਕੀਤੇ ਸਾਡੇ, ਤੇ ਉਹ ਕਹਿੰਦੇ ਵੀ ਤੁਹਾਡੇ ਵੀਜ਼ੇ ਆ ਗਏ ਦੋਵਾਂ ਦੇ ਹੀ।
ਹਾਂ। ਅੱਛਾ। ਆਹੋ। ਲੈ ਅੱਛਾ।
ਤੇ ਹੁਣ ਹਾਂ ਬੀਬੀ ਸਾਨੂੰ ਜਾਣਾ ਹੀ ਪੈਣਾ ਵਾ।
ਹਾਏ ਵੇ, ਉੱਥੇ ਕਿੱਦਾਂ ਮੇਰਾ ਜੀ ਲੱਗਣਾ ਪੁੱਤ ਜਾ ਕੇ?
ਉਹ ਬੀਬੀ ਉੱਥੇ ਆਪਣੇ ਜੀ ਆ ਸਾਰੇ, ਜੀ ਕਿੱਦਾਂ ਲੱਗਣਾ ਉੱਥੇ? ਤੁਰ ਫਿਰ ਕੇ ਤੇ ਆ ਜਾਂਗੇ।
ਨਹੀਂ ਜੀ ਤੇ ਜੀ ਤੇ ਆਪਣੇ ਹੀ ਆ ਸੁੱਖ ਨਾਲ, ਤੇ ਪਰ ਇਹ ਆ ਵੀ ਅਮ, ਦਿਲ ਨੀ ਮੁਸ਼ਕਲ ਹੀ ਲੱਗਣਾ ਵਾ। ਚਲੋ ਵੇਖ ਲੈਨੇ ਆ।
ਨਹੀਂ ਬੀਬੀ, ਸਾਨੂੰ ਇੱਕ ਵਾਰੀ ਹੁਣ ਜਾਣਾ ਹੀ ਪੈਣਾ ਵਾ। ਜੇ ਨਾ ਨਾ ਗਏ ਫਿਰ ਰਿਕਾਰਡ ਖਰਾਬ ਹੋ ਜਾਂਦਾ ਬੰਦੇ ਦਾ।
ਚਲੋ ਕੋਈ ਨੀ ਫਿਰ। ਹਾਂ, ਇਹ ਵੀ ਗੱਲ ਠੀਕ ਆ।
ਆਹੋ, ਤੇ ਇੱਕ ਗੱਲ ਮੈਨੂੰ ਹੋਰ ਕਹਿੰਦੇ ਮੰਮੀ ਹੁਣੀ ਵੀ ਉਹਦੀ ਆਂਟੀ ਘਰ ਕੰਮ ਆਉਂਦੀ ਆ, ਉਹਨਾਂ ਨੂੰ ਆਪਣਾ ਘਰ ਦੇ ਜਾਈਏ ਜਾਂਦੇ ਜਾਂਦੇ, ਵੀ ਇੱਥੇ ਰਹਿਣ ਸਹਿਣਗੇ, ਚਲੋ ਝਾੜੂ ਪੋਚਾ ਸਫਾਈ ਸਫਾਈ ਕਰਨਗੇ, ਘਰ ਖੁੱਲਾ ਰਹੂਗਾ।
ਹਾਂ। ਆਹੋ। ਇਹ ਗੱਲ ਤੇ ਤੇਰੀ ਠੀਕ ਵਾ।
ਏਦਾਂ ਜਿੰਦਰੇ ਮਾਰ ਕੇ ਗਏ ਤਾਂ ਔਖਾ ਹੋ ਜਾਣਾ ਜੀ ਮੁੜ ਕੇ।
ਨਹੀਂ ਪੁੱਤ, ਬੰਦ ਕਮਰੇ ਤੇ ਫਿਰ ਉਦਾਂ ਹੀ ਖਰਾਬ ਹੋ ਜਾਂਦੇ, ਤੇੜਾਂ ਪਾੜ ਜਾਂਦੀਆਂ ਨੇ।
ਹਾਂਜੀ ਹਾਂਜੀ, ਤੇ ਆਹ ਗੱਲ ਕਹਿੰਦੇ ਤੇ ਮੈਂ ਤਾਂ ਬੀਬੀ ਨਾਲ ਸਲਾਹ ਕਰਕੇ ਫਿਰ ਤੁਹਾਨੂੰ ਦੱਸੂਗਾ।
ਅੱਛਾ, ਨਹੀਂ ਕੋਈ ਨੀ।
ਦੱਸੋ ਤੁਸੀਂ ਵੀ ਕਿੱਦਾਂ ਕਰੀਏ ਹੁਣ?
ਕੋਈ ਨੀ, ਕਰ ਲੈਨੇ ਆ, ਆਉਂਦੀ ਆ ਤੇ ਉਹਦੇ ਨਾਲ ਕਰ ਲੈਨੇ ਆ ਗੱਲ ਵੀ ਤੂੰ ਇੱਥੇ ਕੁੜੀਏ ਸਾਡੇ ਘਰ ਹੀ ਰਹੋ, ਇੱਥੇ ਪਕਾਓ ਤੇ ਇੱਥੇ ਹੀ ਖਾਓ।
ਉਹ ਓਏ ਆਹੋ, ਉਹ ਵੀ ਆਪਣੇ ਘਰ ਦਾ ਕੰਮ ਸਟਾਰਟ ਕਰਕੇ ਬੈਠੇ ਆ ਨਾ ਉਧਰ। ਤੇ ਮੈਂ ਕਿਹਾ ਵੀ ਚੱਲ ਜਿੰਨਾ ਚਿਰ ਹੁੰਦਾ ਰਹਿੰਦਾ ਵਾ ਉਦੋਂ ਤੱਕ ਤੁਸੀਂ ਰਹੀ ਜਾਓ, ਤੇ ਉਦੋਂ ਨੂੰ ਅਸੀਂ ਵੀ ਜਦੋਂ ਤੁਹਾਡਾ ਬਣਨਾ ਵਾ ਉਦੋਂ ਨੂੰ ਅਸੀਂ ਵੀ ਬਾਹਰੋਂ ਆ ਜਾਣਾ ਵਾ, ਹਨਾ, ਦੋਵੇਂ ਪਾਸੇ ਕੰਮ ਸਰ ਜਾਊਗਾ।
ਆ ਚੱਲ ਉਧਰ ਉਹਦਾ ਹੁੰਦਾ ਰਹੂਗਾ। ਆ ਆ ਉਦੋਂ ਨੂੰ ਆ ਜਾਣਾ ਵਾ। ਠੀਕ ਵਾ ਗੱਲ ਤੇਰੀ, ਹਾਂ। ਸਰ ਜੂਗਾ ਵਾਕਿਆ ਗੱਲ।
ਉਹ ਵੀ ਵਿਚਾਰੇ ਰਹਿ ਲੈਣਗੇ ਆਪਣੇ ਥਾਂ ਚੰਗੇ ਵਧੀਆ ਥਾਂ ਤੇ, ਚਲੋ ਅਸੀਂ ਵੀ ਹੋਈਏ ਉੱਥੋਂ।
ਆਹੋ, ਨਾਲੇ ਉਹ ਆਪਣੇ ਇੱਥੇ ਰਹਿਣਗੇ ਤੇ ਉਧਰ ਉਹਨਾਂ ਦਾ ਕੰਮ ਚੱਲਦਾ ਰਹੂਗਾ, ਚਲੋ।
ਆਹੋ, ਫਿਰ ਬੀਬੀ ਸਾਨੂੰ ਹਫ਼ਤੇ ਤੱਕ ਜਾਣਾ ਪੈਣਾ ਜੇ ਉਧਰ।
ਠੀਕ। ਚੱਲ ਕੋਈ ਨੀ ਫਿਰ, ਜੇ ਜਾਣਾ ਪੈਣਾ ਤੇ ਫਿਰ ਹੁਣ ਪੁੱਤ ਜਾਣਾ ਹੀ ਪੈਣਾ ਵਾ।
ਆਹ
ਆਹੋ, ਇਹ ਕਿਹੜੀ ਖੇਡ ਆ ਹੈਂ, ਜਦੋਂ ਉਹਨਾਂ ਵਿਚਾਰਿਆਂ ਨੇ ਖਰਚਾ ਕੀਤਾ ਤੇ।
ਤੇ ਉਹ ਕਹਿੰਦੇ ਤਾਂ ਉਹ ਕਹਿੰਦੇ ਆਪਣਾ ਮਨ ਬਣਾ ਲਓ ਤੇ ਕੱਪੜੇ ਲੀੜੇ ਲੈ ਲਓ ਆਪਣੇ, ਤੇ ਟਿਕਟਾਂ ਤੁਹਾਡੀਆਂ ਕਰਾ ਦਾਂਗੇ ਉਸੇ ਵੇਲੇ ਹੀ, ਤੇ ਫਿਰ ਆ ਜਿਓ।
ਅੱਛਾ। ਉਹ ਫਿਰ ਏਦਾਂ ਕਰਾਂਗੇ, ਆਪਣੀ ਤਿਆਰੀ ਤੁਰੀ ਕਰਕੇ ਫਿਰ ਉਹਨਾਂ ਨੂੰ ਕਵਾਂਗੇ ਵੀ ਟਿਕਟ ਕਰਾ ਦਿਓ।
ਚੱਲ ਬੀਬੀ, ਜਿਹੜੇ ਦੋ ਚਾਰ ਸੂਟ ਲੈਣੇ ਨਾ, ਤੇ ਚੱਲੀਏ ਸਵੇਰੇ ਲੈ ਆਈਏ, ਤੇ ਮੈਂ ਵੀ ਕੱਪੜੇ ਥੋੜੇ ਬਹੁਤੇ ਲੈ ਲਾਂ ਆਪਣੇ।
ਆਹ। ਚੱਲ ਏਦਾਂ ਹੀ ਕਰਨੇ ਆ।
ਠੀਕ ਆ, ਤੇ ਮੁੜ ਕੇ ਰਹਿ ਕੇ ਮਹੀਨਾ ਕੁ ਤੇ ਮੁੜ ਕੇ ਆ ਜਾਂਗੇ।
ਹਾਂ। ਆਹੋ, ਚਲੋ ਇੰਨਾ ਹੀ ਬੜਾ ਹੁੰਦਾ ਵਾ।
ਜ਼ਿਆਦਾ ਟਾਈਮ ਨਹੀਂ ਰਹਿੰਦੇ ਜੇ ਤੁਸੀਂ ਕਹਿੰਦੇ ਜੇ ਤੇ।
ਹੂੰ ਹੂੰ। ਨਹੀਂ ਚਲੋ ਠੀਕ ਆ, ਮਹੀਨਾ ਕੀ ਬੜਾ ਵਾ।
ਹਾਂਜੀ ਹਾਂਜੀ।
ਬਾਕੀ ਗਿਆ ਪਤਾ ਲੱਗੂਗਾ, ਦਿਲ ਲੱਗ ਗਿਆ ਤੇ ਭਾਵੇਂ ਵੱਧ ਵੀ ਦਿਨ ਲੱਗ ਜਾਣਾ, ਉਹ ਤੇ ਫਿਰ ਉੱਥੇ ਜਾ ਕੇ ਪਤਾ ਲੱਗੂ।
ਉਹ ਤੇ ਫਿਰ ਤੁਹਾਡੇ ਤੇ ਡਿਪੈਂਡ ਕਰਦਾ ਵਾ, ਮੈਂ ਤਾਂ ਰਹੀ ਜਾਣਾ ਵਾ, ਮੈਨੂੰ ਕੀ ਉੱਥੇ ਹੋਣ ਡਿਆ।
ਹਾਂ। ਨਹੀਂ, ਮੁੰਡੇ ਖੁੰਡੇ ਤੇ ਰਹਿ ਲੈਂਦੇ ਆ, ਹੁਣ ਸਾਡੇ ਵਰਗਿਆਂ ਦਾ ਵਾ ਨਾ ਜਰੀ ਪਈ।
ਹਾਂ, ਤੁਸੀਂ ਵੇਖ ਲਿਓ ਆਪਣਾ ਹਿਸਾਬ ਕਿਤਾਬ ਲਾ ਕੇ, ਹੈਂ, ਜਿੱਦਾਂ ਮਨ ਬਣੂਗਾ।
ਚਲੋ ਕੋਈ ਨੀ। ਹਾਂ, ਕਰ ਲਾਂਗੇ, ਕੋਈ ਗੱਲ ਨੀ।
ਤੇ ਬਾਕੀ ਹੁਣ ਆਂਟੀ ਆਊਗੀ ਨਾ ਤੇ ਉਹਨਾਂ ਨਾਲ ਇੱਕ ਵਾਰੀ ਗੱਲ ਤੁਸੀਂ ਆਪ ਕਰ ਲਿਓ।
ਆਹੋ, ਨਹੀਂ ਆਉਣਾ ਉਹਨੇ, ਫਿਰ ਮੈਂ ਉਹਦੇ ਨਾਲ ਕਰ ਲੈਂਦੀ ਆ ਗੱਲ, ਪੁੱਛ ਲੈਂਦੀ ਉਹਨੂੰ ਵੀ ਕੀ ਕਹਿੰਦੀ ਆ, ਹਨਾ।
ਹਾਂਜੀ।
ਚਲੋ ਕੋਈ ਗੱਲ ਨਹੀਂ, ਕਰ ਲੈਂਦੇ ਆ ਸਲਾਹ।
ਚਲੋ ਮੈਂ ਮਾੜਾ ਜਿਹਾ ਆ ਕੇ ਘਰੋਂ ਹੋ ਗਿਆ ਹੈਂ।
ਚੱਲ ਹੋਇਆ ਘੜੀ ਖੇਡ ਮਾਲਿਆ,
ਤੇ ਤੁਸੀਂ ਆਂਟੀ ਆਉਣਗੇ ਤੇ ਗੱਲ ਕਰ ਲਿਓ ਚੰਗੀ ਤਰ੍ਹਾਂ ਉਹਨਾਂ ਨਾਲ।
ਕਰ ਲਾਂਗੀ ਗੱਲ ਮੈਂ।
ਤੇ ਰੋਕ ਟੋਕ ਨਾ ਲਾਇਓ ਕੋਈ ਵੀ ਇੱਥੇ ਨਹੀਂ ਵੜਨਾ, ਉੱਥੇ ਨਹੀਂ ਵੜਨਾ।
ਨਹੀਂ ਨਹੀਂ, ਰੋਕ ਟੋਕ ਮੈਂ ਇੱਥੇ ਰਾਖੀ ਬੈਠੀ ਰਹਿਣਾ ਉਹਦੀ, ਆਪੇ ਜਿੱਥੇ ਮਰਜ਼ੀ ਫਿਰੇ ਤੁਰੇ, ਜਦੋਂ ਚਾਬੀਆਂ ਦੇ ਜਾਣੀਆਂ ਫਿਰ ਕਾਹਦੀ ਗੱਲ ਆ।
ਆਹ ਬਸ ਬਸ ਕੋਈ ਗੱਲ ਨਹੀਂ।
ਆਹ ਹਾਂ, ਚੱਲ ਛੇਤੀ ਆ ਜੀ।
ਚਲੋ ਠੀਕ ਆ, ਕੋਈ ਨਹੀਂ ਆ ਜਾਊ।
ਆਹੋ, ਚਲ ਤੋਤੇ ਗਏ।
ਸਤਿ ਸ੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਪੁੱਤ।
ਤੇ ਆ ਗਏ ਜੇ ਭੂਆ ਕੋ?
ਹਾਂ ਆ ਗਏ, ਠੀਕ ਆ ਹੁਣ, ਫਰਕ ਵਾ।
ਠੀਕ ਵਾ ਹੁਣ? ਅੱਛਾ ਅੱਛਾ
ਤੇ ਫਿਰ ਮੈਂ ਉਹਨੂੰ ਆਖਿਆ ਪੁੱਤ ਹੁਣ ਮੈਨੂੰ ਘਰ ਨੂੰ ਜਾਣ ਦੇ, ਤੂੰ ਠੀਕ ਵਾ ਹੁਣ, ਤੂੰ ਦਵਾਈ ਦੂਈ ਟਾਈਮ ਨਾਲ ਖਾਂਦੀ ਰਹੀ। ਤੇ ਉਹ ਫਿਰ ਆਂਦੀ ਵੀ ਮੰਮੀ ਕੋਈ ਗੱਲ ਨਹੀਂ, ਚੱਲ ਜਾਓ ਤੁਸੀਂ ਘਰ ਦਾ ਵੀ ਵੇਖੋ ਜਾ ਕੇ।
ਅੱਛਾ ਅੱਛਾ ਅੱਛਾ, ਠੀਕ ਵਾ, ਚੱਲ ਵਧੀਆ ਕੀਤਾ ਫਿਰ ਤੇ।
ਆਹੋ, ਫਿਰ ਮੈਂ ਆ ਗਈ ਅੱਜ। ਹਾਂ ਹਾਂ ਆ ਜਾ ਫਿਰ, ਤੂੰ ਆ ਗਈ ਆ?
ਤੇ ਹਾਂਜੀ ਹਾਂਜੀ
ਚਲੋ ਠੀਕ ਆ, ਆ ਜਾ ਪੁੱਤ, ਇੱਥੇ ਬਹਿ ਮੇਰੇ ਲਾਗੇ, ਤੇਰੇ ਨਾਲ ਮੈਂ ਨਾ ਗੱਲ ਕਰਨੀ ਸੀ ਕੋਈ।
ਹਾਂਜੀ, ਦੱਸੋ ਕਿਹੜੀ ਗੱਲ ਕਰਨੀ ਆ?
ਗੱਲ ਚੰਗੀ ਆ, ਸਾਡਾ ਆ ਗਿਆ ਵਿਜੇ ਦੋਵਾਂ ਦੇ ਦਾਦੀ ਪੋਤੇ ਦੇ।
ਅੱਛਾ, ਲੈ ਫਿਰ ਤਾਂ ਤੁਹਾਨੂੰ ਵਧਾਈਆਂ ਹੁਣ ਬਹੁਤ ਸਾਰੀਆਂ।
ਤੁਹਾਨੂੰ ਵਧਾਈਆਂ ਨੇ ਪੁੱਤ, ਤੁਹਾਨੂੰ ਵਧਾਈਆਂ ਨੇ।
ਤੇ ਚੱਲ ਜਾਣਾ ਫਿਰ ਤੁਸੀਂ?
ਅਸੀਂ ਚੱਲ ਜਾਣਾ ਮੈਂ ਹਫ਼ਤੇ ਕੁ ਤੱਕ ਭਾਵੇਂ ਚੱਲ ਜੀਏ।
ਲੈ ਤੁਹਾਡਾ ਜੀ ਕਿੱਦਾਂ ਲੱਗਣਾ ਤੁਹਾਡੇ ਬਿਨਾਂ?
ਕੋਈ ਨੀ ਫਿਰ ਪੁੱਤ ਲਾਉਣਾ ਹੀ ਪੈਣਾ, ਕੋਈ ਗੱਲ ਨੀ, ਲੱਗ ਜਾਣਾ ਵਾ, ਫੋਨ ਫਾਨ ਕਰਦੇ ਰਵਾਂਗੇ।
ਲੈ ਹਾਂ,
ਤੇ ਏਦਾਂ ਵਾ ਭਈ ਇਹ ਹੁਣ ਘਰ ਬਾਹਰ ਜਿਹੜਾ ਨਾ ਅਸੀਂ ਤੈਨੂੰ ਚਾਬੀਆਂ ਦੇ ਜਾਣੀਆਂ ਨੇ, ਤੇ ਇੱਥੇ ਹੀ ਤੂੰ ਰਵੀਂ ਤੇ ਇੱਥੇ ਹੀ ਪਕਾਵੀਂ ਤੇ ਇੱਥੇ ਹੀ ਖਾਵੀਂ ਤੇ ਨਾਲੇ ਘਰ ਬਾਰ ਸੰਭਾਲੀ।
ਅੱਛਾ, ਲੈ ਆਹ ਵੇਖੋ ਤਾਈ ਜੀ, ਐਡੀ ਵੱਡੀ ਜ਼ਿੰਮੇਵਾਰੀ ਨਹੀਂ ਚੁੱਕੀ ਜਾਣੀ ਮੇਰੇ ਕੋਲ।
ਉਹਨੇ
ਤੁਸੀਂ ਨਾ ਰਹਿਣ ਦਿਓ ਸਾਨੂੰ ਸਾਡੇ ਹਾਲਾਤਾਂ ਦੇ ਉੱਤੇ। ਓਦਾਂ ਜੇ ਤੁਸੀਂ ਕਹੋ ਨਾ ਤੇ ਘਰ ਦੀ ਸਾਫ਼ ਸਫਾਈ ਆਪਾਂ ਕਰ ਦਿਆ ਕਰਾਂਗੇ।
ਉਹ ਨਹੀਂ ਨਹੀਂ ਕੋਈ ਗੱਲ ਨੀ ਪੁੱਤ, ਜ਼ਿੰਮੇਵਾਰੀ ਕਾਹਦੀ ਆ ਇਹ? ਕੋਈ ਜ਼ਿੰਮੇਵਾਰੀ ਨੀ ਗੀ, ਤੂੰ ਜਦੋਂ ਵਿੱਚ ਰਵੇਂਗੀ ਤੇ ਆਪੇ ਜ਼ਿੰਮੇਵਾਰੀਆਂ ਭੁਗਤ ਜਾਂਦੀਆਂ ਹੁੰਦੀਆਂ ਨੇ, ਨਾਲੇ ਫਿਕਰ ਹੁੰਦਾ। ਹੁਣ ਸਾਨੂੰ ਵੀ ਫਿਕਰ ਨਾ ਹੋਏਗਾ ਵੀ ਮਗਰੋਂ ਆਖਾਂਗੇ ਬੂਹੇ ਖੁੱਲੇ ਆ, ਸਾਂਭ ਸੰਭਾਲ ਕਰਦੀ ਆ, ਸਫਾਈ ਕਰਦੀ ਆ, ਤੇ ਤੂੰ ਉੱਧਰ ਆਪਣੇ ਸ਼ੁਰੂ ਕਰ ਲਈ ਤੇ ਇੱਧਰ ਤੂੰ ਰਵੀਂ, ਇੱਥੇ ਰਹਿ ਕੇ ਤੂੰ ਆਪਣਾ ਉੱਧਰ ਦਾ ਕੰਮ ਤੇਰਾ ਚੱਲਦਾ ਰਹੂਗਾ, ਜਦੋਂ ਉਹਨੂੰ ਆਉਣਾ ਤੇਰੇ ਬਣ ਜਾਣੇ ਨੇ।
ਚੱਲ ਕੋਈ ਗੱਲ ਨਹੀਂ, ਮੈਂ ਨਾ ਕਰਦੀ ਇਹਨਾਂ ਦੇ ਨਾਲ ਸਲਾਹ ਵੀ ਇਹ ਕੀ ਆਂਦੇ ਆ।
ਆਹੋ
ਤੇ ਓਦਾਂ ਨਾ ਮੈਨੂੰ ਡਰ ਜਿਹਾ ਲੱਗਦਾ ਵਾ ਵੀ ਤੁਹਾਡਾ ਐਡਾ ਸੋਹਣਾ ਘਰ ਵਾ, ਜੇਕਰ ਕੋਈ ਮੇਰੇ ਕੋਲ ਨੁਕਸਾਨ ਹੋ ਗਿਆ, ਨਿੱਕੀ ਨਿਆਣੀ ਕੁੜੀ ਆ, ਜੇ ਉਹਨੇ ਕੋਈ ਚੀਜ਼ ਤੋੜ ਭੰਨ ਦਿੱਤੀ ਤਾਂ ਆਪਾਂ ਕਿੱਥੋਂ ਭਰਾਂਗੇ?
ਚਲੋ ਕਰ ਲਾ, ਕੁਛ ਨੀ ਹੁੰਦਾ ਨੁਕਸਾਨ, ਕੋਈ ਗੱਲ ਨੀ, ਤੂੰ ਸਿਆਣੀ ਬਿਆਣੀ ਆ, ਕੋਈ ਗੱਲ ਨੀ, ਤੂੰ ਆਪੇ ਸਮਝਾ ਲੈਣਾ ਉਹਨੂੰ ਕੁੜੀ ਨੂੰ, ਨਹੀਂ ਕਰਦੀ।
ਚਲੋ ਕੋਈ ਨਹੀਂ, ਮੈਂ ਇਹਨਾਂ ਨਾਲ ਸਲਾਹ ਕਰਕੇ ਨਾ ਤੇ ਫਿਰ ਤੁਹਾਨੂੰ ਦੱਸ ਦੂੰਗੀ, ਤੇ ਫਿਰ ਤੁਸੀਂ ਜਿੱਦਾਂ ਕਹੋਗੇ ਨਾ ਆਪਾਂ ਉਦਾਂ ਹੀ ਕਰ ਲਾਂਗੇ।
ਹਾਂ ਚਲੋ ਠੀਕ ਆ, ਕਰ ਲਈ ਸਲਾਹ, ਆਉਂਦਾ ਵਾ ਤੇ।
ਆਹੋ, ਤੇ ਹੁਣ ਮੈਂ ਨਾ ਕੰਮ ਕਰ ਲਾਂ ਥੋੜਾ ਬਹੁਤਾ।
ਆਹ ਕੋਈ ਨੀ ਕਰ ਲਾ ਜਿੰਨਾ ਕੁ ਹੁੰਦਾ, ਫਿਰ ਜਿਹੜਾ ਰਹਿ ਜੂ ਫੇਰ ਕਰ ਲਈ, ਕੋਈ ਨੀ।
ਚਲੋ ਠੀਕ ਆ।
ਹਾਂ ਚਲੋ ਮੰਨ ਤੇ ਗਈ ਆ ਚੱਲ ਵਿਚਾਰੀ, ਨਹੀਂ ਤੇ ਜ਼ਿੰਮੇਵਾਰੀ ਕਿੱਥੇ ਕੋਈ ਚੁੱਕਦਾ ਵਾ। ਚਲੋ ਫਿਰ ਵੀ ਚੰਗਾ, ਚਲੋ ਘਰ ਸੰਭਾਲੇਗੀ ਮਗਰੋਂ, ਫਿਕਰ ਤੇ ਨਾ ਹੋਏਗਾ।
ਅਜੇ ਆਏ ਨੀ ਗੇ ਘਰ, ਬੜੇ ਚਿਰ ਦੇ ਗਏ ਆ। ਤੇ ਤਾਈ ਨੇ ਜਿਹੜੀ ਗੱਲ ਕੀਤੀ ਆ, ਮੈਨੂੰ ਕੁਛ ਸਮਝ ਹੀ ਨਹੀਂ ਆਉਣ ਡਈ ਵੀ ਸਾਨੂੰ ਉਹਨਾਂ ਦੇ ਘਰ ਜਾਣਾ ਚਾਹੀਦਾ ਵਾ ਕਿ ਨਹੀਂ ਜਾਣਾ ਚਾਹੀਦਾ। ਪਰ ਇੱਕ ਗੱਲ ਤੇ ਚੰਗੀ ਆ, ਜਿਹੜੇ ਸਾਡੇ ਹਾਲਾਤ ਵਾ ਉਸ ਹਿਸਾਬ ਨਾਲ ਤੇ ਮੈਨੂੰ ਲੱਗਦਾ ਵੀ ਸਾਨੂੰ ਉਹਨਾਂ ਦੇ ਘਰ ਚੱਲ ਜਾਣਾ ਚਾਹੀਦਾ ਵਾ। ਇੱਕ ਤੇ ਮੀਂਹਾਂ ਨੇ ਨਾ ਬਹੁਤ ਗੰਦ ਪਾਤਾ ਅੰਦਰਾਂ ਦੇ ਵਿੱਚ, ਸਿੱਲ ਹੀ ਸਿੱਲ ਹੋ ਗਈ ਆ। ਚੱਲ ਉਹਨਾਂ ਵਿਚਾਰਿਆਂ ਦਾ ਵੀ ਘਰ ਸਾਂਭਿਆ ਜਾਊਗਾ ਤੇ ਕੋਈ ਨਾ ਸਾਡਾ ਵੀ ਲੈਂਟਰ ਲੂੰਟਰ ਪੈ ਜਾਊਗਾ ਤੇ ਹੈ ਤਾਂ ਲਾਗੇ ਹੀ, ਕਿਹੜੇ ਦੂਰ ਵਾ। ਆਪਣਾ ਰੋਜ਼ ਵੇਖ ਲਿਆ ਕਰਾਂਗੇ, ਨਾਲੇ ਸਫਾਈ ਕਰ ਜਿਆ ਕਰਾਂਗੇ। ਤੇ ਚੱਲ ਚੱਲ ਏਦਾਂ ਕਰਦੀ ਆ, ਇਹ ਆਉਂਦੇ ਆ ਨਾ, ਇਹਨਾਂ ਨਾਲ ਸਲਾਹ ਫੇਰ ਕਰਨੀ, ਪਹਿਲਾਂ ਮੈਂ ਫੋਨ ਕਰਨੀ ਆ ਵੀਰ ਹੁਣਾਂ ਨੂੰ, ਉਹ ਭਲਾ ਕੀ ਕਹਿੰਦੇ ਆ, ਉਹਨਾਂ ਨੂੰ ਦੱਸਣੀ ਆ। ਹੈਲੋ, ਸਤਿ ਸ਼੍ਰੀ ਅਕਾਲ ਭਾਬੀ। ਹਾਂਜੀ ਠੀਕ ਠਾਕ ਵਧੀਆ, ਤੁਸੀਂ ਆਪਣਾ ਸੁਣਾਓ? ਹਾਂਜੀ ਹਾਂਜੀ, ਹਾਂ ਨਹੀਂ ਗਈ ਆ ਹਰਲੀਨ ਸਕੂਲ। ਹਾਂਜੀ ਇਹ ਵੀ ਗਏ ਸੀਗੇ, ਇਹਨਾਂ ਨੇ ਫੀਸ ਤਾਰਨੀ ਸੀਗੀ ਤੇ ਉਹ ਗਏ ਸੀਗੇ, ਕਹਿੰਦੇ ਮੈਂ ਤਾਰ ਆਵਾਂ ਫੀਸ। ਹਾਂਜੀ ਹੋਰ ਸੁਣਾਓ ਤੁਸੀਂ, ਸਿਹਤਾਂ ਠੀਕ ਜੇ? ਤੇ ਮੈਂ ਨਾ ਭਾਬੀ ਇੱਕ ਗੱਲ ਕਰਨੀ ਆ ਤੁਹਾਡੇ ਨਾਲ। ਆਹੋ ਸਾਡੇ ਲਾਗੇ ਨਾ ਉਹ ਨਾ ਤਾਈ ਸ਼ਾਣੀ ਆ ਸਾਡੇ ਲਾਗੇ, ਤੇ ਉਹ ਉਹਦਾ ਨਹੁੰ ਪੁੱਤ ਬੜੇ ਚਿਰ ਦੇ ਬਾਹਰ ਰਹਿੰਦੇ ਆ ਤੇ ਦਾਦੀ ਪੋਤਾ ਰਹਿੰਦੇ ਘਰ। ਤੇ ਉਹ ਕੱਲ ਮੈਨੂੰ ਮਿਲੀ ਸੀ ਤੇ ਮੈਨੂੰ ਕਹਿੰਦੀ ਸੀਗੀ ਵੀ ਤੁਸੀਂ ਸਾਡੇ ਘਰ ਆ ਜਾਓ, ਵੀ ਮੇਰੇ ਦਾਦੀ ਪੋਤੇ ਦਾ ਵੀਜ਼ਾ ਕਿਤੇ ਲੱਗ ਗਿਆ, ਉਹਨਾਂ ਵੀ ਚੱਲ ਜਾਣਾ ਬਾਹਰ। ਆਹੋ ਤੇ ਆਂਦੀ ਤੁਹਾਡੇ ਘਰ ਦੇ ਹਾਲਾਤ ਮਾੜੇ ਆ ਤੇ ਚੱਲ ਘਰ ਬਣਦਾ ਰਹੂਗਾ ਤੁਹਾਡਾ, ਤੇ ਤੁਸੀਂ ਸਾਡੇ ਘਰ ਆ ਜਾਓ ਤੇ ਇੱਥੇ ਰਹੋ ਆਣ ਕੇ। ਹਾਂਜੀ ਆਹੋ ਤੁਹਾਨੂੰ ਪਤਾ ਹੀ, ਤੁਸੀਂ ਵੇਖ ਕੇ ਗਏ ਜੇ ਉਦਣ, ਹਾਲ ਤੇ ਬਹੁਤਾ ਹੀ ਮਾੜਾ ਘਰ ਦਾ ਹੋ ਗਿਆ ਵਾ, ਸਿੱਲ ਪੈ ਪੈ ਕੇ ਚੀਜ਼ਾਂ ਸਾਰੀਆਂ ਖਰਾਬ ਹੋਈਆਂ ਵਾਂ। ਹਾਂ ਤੇ ਕਹਿਣ ਡਈ ਸੀ ਨਿੱਕੀ ਜਿਹੀ ਕੁੜੀ ਆ ਤੁਹਾਡੀ ਤਾਂ ਬਿਮਾਰ ਹੋਊਗੀ ਤੇ ਅਸੀਂ ਹੁਣ ਜਾਣਾ ਵਾ, ਸਾਡੇ ਕੀ ਪਤਾ ਸਾਲ ਲੱਗਣਾ ਕਿ ਦੋ ਸਾਲ ਲੱਗਣੇ ਆ, ਤੇ ਤੁਸੀਂ ਆਰਾਮ ਨਾਲ ਆਣ ਕੇ ਸਾਡੇ ਘਰ ਰਹੋ ਤੇ ਆਪਣੇ ਮਿਸਤਰੀ ਲਾ ਦਿਓ ਤੇ ਹੌਲੀ ਹੌਲੀ ਬਣਾਉਣਾ ਸ਼ੁਰੂ ਕਰ ਦਿਓ ਉਹਨੂੰ। ਆਹੋ ਤੇ ਮੇਰੀ ਗੱਲ ਸੁਣੋ, ਤੁਹਾਡੇ ਹਿਸਾਬ ਨਾਲ ਇਹ ਗੱਲ ਸਹੀ ਆ? ਅੱਛਾ ਹਾਂ ਨਹੀਂ ਚੰਗੇ ਆ, ਬਹੁਤ ਚੰਗੇ ਆ। ਆਹੋ ਉਹ ਜਿਹੜਾ ਪੋਤਾ ਵਾ ਨਾ ਉਹਦਾ, ਉਹ ਤੇ ਇੰਨਾ ਚੰਗਾ ਵਾ ਵੀ ਗੱਲ ਨਹੀਂ ਕਰਨ ਵਾਲੀ, ਸਾਡੀ ਬੜੀ ਮਦਦ ਕਰਦਾ ਵਾ। ਹਾਂ ਉਹ ਤੇ ਸਾਡੀ ਕੁੜੀ ਦੀਆਂ ਫੀਸਾਂ ਤੱਕ ਤਾਰਨ ਨੂੰ ਕਹਿੰਦਾ ਵੀ ਮੈਂ ਤਾਰਾਂਗਾ, ਸਾਰੀਆਂ ਗੱਲ ਮੈਂ ਕਰਾਂਗਾ। ਹਾਂ ਨਹੀਂ ਨਹੀਂ ਚੰਗੇ ਜੀ ਆ। ਹਾਂਜੀ ਉਹੋ ਜਿਹੇ ਨੀਗੇ ਹੂੜ ਮੱਤ ਨੀਗੇ, ਬੜੇ ਚੰਗੇ ਆ। ਹਾਂ ਤੇ ਕਿੱਦਾਂ ਫਿਰ ਮੈਂ ਅਜੇ ਮਨਜਿੰਦਰ ਨੀਗਾ ਘਰ ਆਇਆ, ਆਉਂਦੇ ਆ ਤੇ ਮੈਂ ਉਹਨਾਂ ਨਾਲ ਵੀ ਸਲਾਹ ਕਰਦੀ ਆ। ਮੈਂ ਕਿਹਾ ਚੱਲ ਇੱਕ ਵਾਰੀ ਤੁਹਾਡੀ ਸਲਾਹ ਵੀ ਪੁੱਛ ਲਾਂ ਵੀ ਸਾਨੂੰ ਉਹਨਾਂ ਦੇ ਘਰ ਜਾਣਾ ਚਾਹੀਦਾ ਕਿ ਨਹੀਂ। ਚਲੋ ਠੀਕ ਆ। ਆਹੋ ਠੀਕ ਆ, ਚੱਲ ਕਰ ਲਓ ਤੁਸੀਂ ਵੀਰ ਹੁਣਾਂ ਨਾਲ ਸਲਾਹ, ਦੱਸ ਦਿਓ ਹੈਂ। ਹਾਂ ਹਾਂਜੀ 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 ਚਲੋ ਠੀਕ ਜੇ ਭਾਬੀ, ਚੰਗਾ ਸਤਿ ਸ਼੍ਰੀ ਅਕਾਲ। ਚੱਲ ਹੁਣ ਇਹ ਆਉਂਦੇ ਆ ਨਾ ਤੇ ਇਹਨਾਂ ਨੂੰ ਪੁੱਛਣੀ ਆ।
ਨਿੰਬੂ ਕੋਈ ਨਹੀਂ ਲੱਭਣ ਡਿਆ।
ਉਹ ਕੀ ਕਰੀ ਜਾਣ ਕਰੀ ਜਾਣ ਡਈ ਆ?
ਲੱਗੇ ਤੇ ਬੜੇ। ਕਰਨਾ ਕੁਰਨਾ ਕੀ ਆ, ਨਿੰਬੂ ਵੇਖ ਕਿੰਨੇ ਲਾਏ ਸੀਗੇ ਹੈਂ, ਤੇ ਹੁਣ ਉਤਰਾ ਇੱਕ ਵੀ ਨੀ ਲੱਭਣ ਡਿਆ।
ਉਹ ਇਹ ਦੱਸਾਂ ਗੱਲ ਕੀ ਆ, ਹੁਣ ਗਾੜੀ ਫੇਰ ਫੁੱਲ ਪੈ ਜਾਣੇ ਆ।
ਹੂੰ ਚੱਲ ਕੋ
ਆਹੋ, ਅਜੇ ਤਾਂ ਕਿਤੇ ਵਿਰਲਾ ਵਾਂਝਾ ਕਿੱਦਾਂ ਹੋਣਾ ਕਿਤੇ ਪੁਰਾਣਾ ਲੱਗਾ ਕਿਤੇ ਉਹ ਗਾਂਹ ਦੇ।
ਤੇ ਮੈਨੂੰ ਦੱਸੋ ਵੀ ਕੁੜੀ ਦੇ ਸਕੂਲ ਦੀ ਕੀ ਗੱਲ ਬਣੀ ਫੀਸ ਦੀ?
ਉਹ ਫੀਸ ਨਾ, ਉਹ ਸੈਰਸ ਕਹਿੰਦਾ ਵੀ ਤੁਸੀਂ ਫਿਕਰ ਨਾ ਕਰੋ ਕਿਸੇ ਗੱਲ ਦਾ, ਤੇ ਮੈਂ ਮਸਲਾ ਸਾਰਾ ਹੱਲ ਕਰ ਦਿੰਦਾ ਵਾ ਜਿੰਨਾ ਵੀ ਹੈਗਾ ਵਾ।
ਹਾਂ ਅੱਛਾ, ਉਹਨੂੰ ਕਹਿਣਾ ਸੀ ਨਾ ਵੀ ਉਹ ਆਂਦੇ ਸਕੂਲੇ ਅਸੀਂ ਪੇਪਰ 'ਚ ਨਹੀਂ ਬਹਿਣ ਦੇਣਾ।
ਤੇ ਉਹ ਕਹਿੰਦਾ ਵੀ ਤੂੰ ਤੁਸੀਂ ਗੱਲ ਦਾ ਫਿਕਰ ਨਾ ਕਰੋ।
ਅੱਛਾ,
ਆਹੋ, ਤੇ ਕਹਿੰਦਾ ਜਿਹੜੇ ਪੈਸੇ ਹੈਗੇ ਬਚਾ ਕੇ ਰੱਖੋ, ਤੁਸੀਂ ਆਪਣਾ ਕੰਮ ਧੰਦਾ ਕਰੋ, ਕੋਈ ਗੱਲ ਨਹੀਂ।
ਓਦਾਂ ਬੜਾ ਹੀ ਨੇਕ ਮੁੰਡਾ ਵਾ। ਹਾਂ
ਹੈਂ, ਉਹ ਤੇ ਗੱਲ ਤੇਰੀ ਸਹੀ ਆ, ਬੜੀ ਮਦਦ ਕਰਦਾ ਵਿਚਾਰਾ। ਹਾਂ,
ਹੂੰ ਮੈਂ ਤਾਂ ਕਹਿੰਦੀ ਸੱਚੇ ਪਾਤਸ਼ਾਹ ਲੰਮੀ ਲੰਮੀ ਉਮਰ ਕਰੀ ਵਾਹਿਗੁਰੂ ਉਹਦੀ।
ਉਹ ਤੇ ਗੱਲ ਵਾ।
ਹਾਂ ਤੇ ਚੱਲ ਵਧੀਆ ਹੀ ਆ ਨਾ, ਇੰਨਾ ਚੰਗਾ ਬੱਚਾ ਵਾ। ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਕਾਦੀ?
ਮੈਂ ਵੀ ਗਈ ਤਾਈ ਘਰ ਕੰਮ ਕਰਨ।
ਅੱਛਾ, ਮੈਨੂੰ ਵੀ ਸੱਸ ਕੋ ਕਹਿੰਦਾ ਸੀ।
ਆਹੋ, ਤੁਹਾਨੂੰ ਕੀ ਆਂਦਾ ਸੀ ਦੱਸੋ?
ਆਹੋ, ਪਹਿਲੋਂ ਤੂੰ ਦੱਸ, ਤੈਨੂੰ ਕੀ ਤਾਈ ਜਾਂਦੀ ਸੀ?
ਚੱਲ ਮੈਂ ਹੀ ਦੱਸ ਦਿੰਨੀ ਆ।
ਹੈਂ,
ਮੈਨੂੰ ਤਾਈ ਕਹਿੰਦੀ ਸੀ ਵੀ ਸਾਡਾ ਦਾਦੀ ਪੋਤੇ ਦਾ ਲੱਗ ਗਿਆ ਵੀਜ਼ਾ ਤੇ ਅਸੀਂ ਚੱਲ ਜਾਣਾ ਵਾ ਬਾਹਰ, ਤੇ ਜਿਹੜਾ ਘਰ ਬਾਹਰ ਸਾਡਾ ਤੁਸੀਂ ਸਾਂਭੋ ਹੁਣ, ਤੇ ਤੁਸੀਂ ਆ ਜਾਓ ਇੱਥੇ ਚੁੱਪ ਕਰਕੇ, ਤੇ ਤੁਹਾਡੀ ਨਿੱਕੀ ਜਿਹੀ ਕੁੜੀ ਆ, ਟਾਈਮ ਬਿਮਾਰ ਹੋਊਗੀ, ਤੁਹਾਡੇ ਘਰ ਸਿੱਲ ਬੜੀ, ਨਾਲੇ ਮਿਸਤਰੀ ਲੱਗੇ ਆ, ਤੇ ਚੁੱਪ ਕਰਕੇ ਇੱਥੇ ਰਹੋ ਹੁਣ ਦੋ ਸਾਲ ਤੇ ਆਂਦੀ ਸਾਡੇ ਲੰਘ ਜਾਣੇ ਆ।
ਅੱਛਾ, ਹੂੰ ਹੂੰ ਠੀਕ ਆ ਠੀਕ ਆ। ਇਹੋ ਗੱਲ ਤੇ ਮੈਨੂੰ ਸੈਰਸ ਕਹਿਣ ਡਿਆ ਸੀ।
ਸੈਰਸ ਨੇ ਤੁਹਾਨੂੰ ਕਿਹਾ ਸੀ?
ਆਹੋ, ਵੀ ਤੁਸੀਂ ਅੰਕਲ ਜੀ ਇੱਥੇ ਆ ਜਾਓ।
ਅੱਛਾ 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 ਅੱਛਾ
ਤੇ ਮੈਂ ਕਿਹਾ ਵੀ ਇਸ ਤਰ੍ਹਾਂ ਵੀ ਮੈਂ ਸਲਾਹ ਤੋਂ ਬਿਨਾਂ ਨਹੀਂ ਮੈਂ ਕਿਹਾ ਕੋਈ ਗੱਲ ਕਰ ਸਕਦਾ। ਮੈਂ ਕਿਹਾ ਜਾਊਂਗਾ ਤੇ ਤੈਨੂੰ ਦੱਸੂਗਾ ਵੀ ਸਾਰੀ ਗੱਲ ਵੀ ਤਾਂ ਗੱਲ ਕੀਤੀ ਮੁੰਡਾ ਕਹਿਣ ਡਿਆ ਵਾ।
ਅੱਛਾ ਹਾਂ। ਮੇਰੀ ਗੱਲ ਸੁਣੋ, ਮੇਰੇ ਵੀ ਦਿਮਾਗ 'ਚ ਬੜਾ ਕੁਝ ਚੱਲਣ ਡਿਆ ਸੀ।
ਹੈਂ,
ਮੈਂ ਹਾਰ ਕੇ ਫਿਰ ਪਿੰਡ ਫੋਨ ਲਾਇਆ ਤੇ ਭਾਬੀ ਪ੍ਰਭ ਨਾਲ ਮੇਰੀ ਗੱਲ ਹੋਈ ਆ, ਤੇ ਉਹ ਕਹਿੰਦੀ ਸੀ ਵੀ ਗੱਲ ਤੇ ਉਹਦੀ ਵੀ ਚੰਗੀ ਆ ਤਾਈ ਤੁਹਾਡੀ ਦੀ, ਵੀ ਜੇ ਉਹ ਤੁਹਾਨੂੰ ਆਪਣਾ ਘਰ ਦੇਣ ਡੇ ਆ ਤੇ ਚੁੱਪ ਕਰਕੇ ਤੇ ਲੱਲੋ।
ਠੀਕ ਆ। ਤੇ ਕੀ ਆਂਦੀ ਫਿਰ ਉਹ? ਹੂੰ ਹੂੰ
ਆਂਦੀ ਤੁਹਾਡੇ ਘਰ ਜਿੰਨਾ ਨਰਕ ਅਸੀਂ ਵੇਖ ਗਏ ਉਦਣ ਦਾ, ਆਂਦੀ ਐਵੇਂ ਨਿੱਕੀ ਜਿਹੀ ਕੁੜੀ ਬਿਮਾਰ ਹੋ ਗਈ ਤੇ ਕਿੱਧਰ ਨੂੰ ਜਾਓਗੇ ਮੁੜ ਕੇ, ਗੋਡੇ ਗੋਡੇ ਮੱਛਰ ਵਾ, ਆਂਦੀ ਇੰਨਾ ਮਾੜਾ ਹਾਲ ਵਾ।
ਨਾਲੇ ਦੱਸਾਂ ਗੱਲ ਕੀ, ਮੈਨੂੰ ਵੀ ਸੈਰਸ ਕਹਿਣ ਡਿਆ ਸੀ ਨਾ, ਕਹਿੰਦਾ ਹੁਣ ਦੇ ਗਏ ਸੀ ਦਾਦੀ ਪੋਤਾ, ਕਹਿੰਦਾ ਕੀ ਪਤਾ ਸਾਲ ਲੰਘਣਾ ਕਿ ਦੋ ਲੰਘਣੇ, ਪੰਜ ਪੰਜ ਹੀ ਲੰਘ ਜਾਣੇ ਭਾਵੇਂ ਉੱਥੇ।
ਹੂੰ ਹੂੰ ਬਾਹਰ ਦੀਆਂ ਗੱਲਾਂ ਤਾਂ ਹੁੰਦੀਆਂ ਹੀ ਆ।
ਆਹੋ, ਤੇ ਕਹਿੰਦਾ ਚੱਲ ਉਹਨਾਂ ਚਿਰ ਇਹ ਆ ਵੀ ਤੁਹਾਡਾ ਕੰਮ ਕੋਈ ਨਾ ਕੋਈ ਰੋਕ ਆ ਜਾਊਗਾ। ਕਹਿੰਦਾ ਵੀ ਸਦਾ ਦਿਨ ਇੱਕੋ ਜਿਹੇ ਥੋੜੇ ਰਹਿੰਦੇ ਹੁੰਦੇ ਆ।
ਆਹੋ ਤੇ ਮੈਨੂੰ ਹਾਂ ਤੇ ਤਾਈ ਵੀ ਇਹੋ ਗੱਲ ਕਹਿਣ ਡਈ ਵੀ ਚੁੱਪ ਕਰਕੇ ਨਾ ਤੇ ਇੱਥੇ ਆਓ, ਤੇ ਕੋਈ ਨੀ ਉਦੋਂ ਤੱਕ ਤੁਹਾਡਾ ਘਰ ਸਾਫ਼ ਸੁਥਰਾ ਹੋ ਜਾਣਾ ਵਾ, ਤੇ ਜਾਣਾ ਹੋਊ ਉੱਥੇ ਚੱਲ ਜਿਓ, ਨਹੀਂ ਤੇ ਫਿਰ ਇੱਥੇ ਰਹੀ ਜਾਇਓ।
ਨਾਲੇ ਗੱਲ ਇੱਕ ਵਾ,
ਆਂਦੀ
ਜੇ ਆਪਣਾ ਮਕਾਨ ਅੱਜ ਵੀ ਬਣ ਜਾਂਦਾ ਨਾ ਤੇ ਜੀਵਨ ਉਹਦੇ ਵਿੱਚ ਵੜਦਿਆਂ ਗਿੜਦਿਆਂ ਨਾ ਬਹੁਤਾ ਨੇ ਸਾਲ ਛੇ ਮਹੀਨੇ ਐਵੇਂ ਲੱਗ ਜਾਣੇ, ਥੱਲੇ ਫਰਸ਼ ਨਹੀਂ ਚਾਹੀਦੇ ਪਾਉਣੇ, ਹੈਂ, ਚੌਂਕਾ ਨਹੀਂ ਚਾਹੀਦਾ, ਰਸੋਈਆਂ ਰਸਾਈਆਂ ਨਹੀਂ ਲਾਗੇ ਚਾਹੀਦੀਆਂ।
ਹਾਂ ਸਭ ਕੁਛ ਚਾਹੀਦਾ ਵਾ, ਤੇ ਹੌਲੀ ਹੌਲੀ ਕਰਨਾ, ਅਸੀਂ ਕਿੱਥੇ ਛੇਤੀ ਕਰ ਲੈਣਾ ਵਾ। ਆਹੋ ਗੱਲ ਤੇ ਠੀਕ ਆ।
ਹੈਂ, ਤੇ ਇਹ ਆ ਵੀ ਚੱਲ ਉੱਥੇ ਸਾਰਾ ਕੀਤਾ ਕਤਰਿਆ ਵਾ।
ਤੇ ਹੂੰ
ਤੇ ਮੁੰਡਾ ਕਹਿ ਡਿਆ, ਕਹਿੰਦਾ ਅਸੀਂ ਤੇ ਕੋਈ ਚੀਜ਼ ਤੋਂ ਖਾਣੀ ਨਹੀਂ, ਇਹਦਾ ਇੱਦਾਂ ਲੱਗਿਆ ਬਣਿਆ ਸਭ ਕੁਛ ਛੱਡ ਜਾਣਾ ਵਾ, ਤੇ ਤੁਸੀਂ ਤੇ ਨਜ਼ਾਰੇ ਲਿਓ ਮੁੜ ਕੇ।
ਹੂੰ ਹੂੰ ਚੱਲ ਫਿਰ ਕਿੱਦਾਂ ਕਰੀਏ, ਚੱਲ ਜੀ ਉਹਨਾਂ ਦੇ ਘਰ ਫਿਰ ਆਪਾਂ?
ਹੈਂ, ਤੇ ਜਾਣਾ ਹੀ ਪੈਣਾ ਵਾ।
ਵੇਖਿਓ ਜਦੋਂ ਹਰਲੀਨ ਨੇ ਸਕੂਲੋਂ ਆਉਣਾ ਨਾ, ਬੜੀ ਖੁਸ਼ ਹੋਣਾ ਉਹਨੇ।
ਹਾਂ, ਉਹ ਚੱਲ ਕੋਈ ਗੱਲ ਨੀ।
ਉਹ ਤੇ ਉਹ ਘਰ ਨੂੰ ਕਹਿੰਦੀ ਆ ਵੀ ਘਰ ਹੀ ਬੜਾ ਸੋਹਣਾ ਵਾ, ਹੈਂ।
ਆਹੋ, ਚੱਲ ਨਾ ਦੱਸਾਂ, ਫਿਰ ਵੀ ਜਿਸ ਤਰ੍ਹਾਂ ਮਰਜ਼ੀ ਆ ਨਾ, ਨਵੇਂ ਘਰ ਦਾ ਚਾਅ ਬੜਾ ਹੁੰਦਾ ਵਾ।
ਤੇ ਤੇ ਜੇ ਜਾਊਗੀ ਨਾ ਆਂਦੀ ਮੰਮਾ ਮੇਰਾ ਇੱਥੇ ਜਾਣ ਨੂੰ ਜੀ ਨਹੀਂ ਕਰਦਾ।
ਠੀਕ ਨੀ?
ਗੱਲ ਤੇ ਵਾਕਿਆ ਸੱਚੀ ਆ।
ਆਹ
ਤੇ ਉਹਨਾਂ ਨੇ ਨਾ ਚੱਲ ਜਾਣਾ ਇੱਕ ਅੱਧੇ ਦਿਨ ਵਿੱਚ ਹੀ।
ਆ ਹਾਂ ਹਾਂ
ਤੇ ਮੇਰਾ ਤੇ ਫਿਰ ਇਰਾਦਾ ਇਹੋ ਹੀ ਆ ਵੀ ਫਿਰ ਉਹਨਾਂ ਨੂੰ ਹਾਂ ਕਰ ਦਿੰਨੇ ਆ ਵੀ ਠੀਕ ਆ, ਅਸੀਂ ਆਏ ਨੇ ਤੁਹਾਡੇ ਘਰ, ਤੁਸੀਂ ਫਿਕਰ ਛੱਡੋ।
ਆਹੋ ਆ ਇਹਨੇ ਗੱਲ ਮੁੱਕੀ, ਝਗੜਾ ਪਰ ਪੈ ਗਿਆ।
ਹੈਂ, ਤੇ ਸਾਡਾ ਘਰ ਵੀ ਨਾਲ ਹੀ ਆ।
ਓਏ ਉਹ ਕਹਿੰਦਾ ਸੀ, ਕਹਿੰਦਾ ਇੱਕ ਦੋ ਰਿਸ਼ਤੇਦਾਰਾਂ ਨੂੰ ਵੀ ਗਿਆ ਸੀ, ਕਹਿੰਦਾ ਕੋਈ ਮੂੰਹ ਨਹੀਂ ਕਰਦਾ, ਕਹਿੰਦਾ ਲੋਕੀ ਦੋ ਤਰ੍ਹਾਂ ਨਹੀਂ ਮਿਲਣ ਗਿਲਣ ਆਉਂਦੇ ਇੱਥੇ, ਬੰਦਾ ਬਿਮਾਰ ਹੋਏ ਤੇ ਕਹਿੰਦਾ ਇੱਥੇ ਪੱਕਾ ਕਹਿੰਦੇ ਰਹਿਣਾ ਇੱਥੇ।
ਅੱਛਾ। ਹੂੰ ਹੂੰ ਚੱਲ ਸਾਨੂੰ ਲੋੜ ਵੀ ਆ।
ਓਏ ਸਾਨੂੰ ਸਾਨੂੰ ਉਹ ਜਾਨਾ ਕਿ ਭਾਲੇ ਦੋਖ ਹੀ, ਸਾਨੂੰ ਤਾਂ ਹੁਣ ਲੋੜ ਵਾ ਸਾਰੇ ਪਾਸੇ, ਠੀਕ ਨੀ?
ਹੂੰ
ਉਦੋਂ ਨੂੰ ਪ੍ਰਮਾਤਮਾ ਨੇ ਟਾਹਣੀ ਕਿਤੇ ਨਾ ਕਿਤੇ ਨਵਾ ਦੇਣੀ ਆ, ਆਪਣੇ ਵੀ ਬਣ ਜਾਣੇ, ਚਲੋ ਕਿਤੇ ਹੋਰ ਹੱਥ ਸੌਖਾ ਹੋ ਜਾਊਗਾ। ਤੇ ਮੁੜ ਕੇ ਜੇ ਕੱਲ ਨੂੰ ਕਿਤੇ ਆ ਵੀ ਜਾਣਗੇ, ਸਾਲ ਦੋਵਾਂ ਸਾਲਾਂ ਨੂੰ ਆਪਣੇ ਵੀ ਘਰ ਆਣ ਕੇ ਵੜਨਗੇ, ਠੀਕ ਨੀ?
ਆਹੋ ਚਲੋ ਠੀਕ ਆ, ਆ ਜਾਓ ਫਿਰ, ਮੈਂ ਚਾਹ ਬਣਾਈ ਘੁੱਟ ਪੀਏ।
ਆਹੋ ਚਲੋ।
ਤਾਂ ਇੱਥੇ ਸੱਦਿਆ ਸੀ ਦੋਵਾਂ ਜਾਣਿਆਂ ਨੂੰ। ਮੈਂ ਦੱਸਣਾ ਸੀ ਕਿ ਭੈਣ ਜੀ ਦਾ ਫੋਨ ਆਇਆ ਸੀਗਾ।
ਅੱਛਾ ਅੱਛਾ।
ਆਹੋ, ਤੇ ਉਹ ਕਹਿਣ ਡਏ ਸੀਗੇ ਮੈਨੂੰ ਨਾ ਲਾਗੇ ਕੋਈ ਤਾਈ ਤੁਈ ਆ ਤੇ ਉਹਨਾਂ ਦਾ ਕਿਤੇ ਬਾਹਰ ਦਾ ਵੀਜ਼ਾ ਲੱਗ ਗਿਆ ਵਾ।
ਅੱਛਾ।
ਉਹ ਦਾਦੀ ਪੋਤਾ ਇੱਥੇ ਰਹਿੰਦੇ ਸੀਗੇ ਤੇ ਉਹ ਇਹ ਬਾਹਰ ਚਲ ਚੱਲੇ ਆ ਤੇ ਉਹ ਕਹਿੰਦੀ ਸੀ ਵੀ ਤੁਸੀਂ ਸਾਡੇ ਘਰ ਰਹੋ ਓਨਾ ਚਿਰ ਤੇ ਜਿੰਨਾ ਚਿਰ ਅਸੀਂ ਆਉਂਦੇ ਨਹੀਂ ਆ।
ਅੱਛਾ।
ਭੈਣ ਨੂੰ ਕਹਿੰਦੇ ਆ?
ਆਹੋ, ਵੀ ਤੇਰਾ ਘਰ ਘੁਰ ਏਦਾਂ ਮਾੜਾ ਵਾ ਤੇ ਨਾਲੇ ਬਰਸਾਤਾਂ ਦੇ ਦਿਨ ਵਾ।
ਅੱਛਾ।
ਹਾਂਜੀ ਪੁੱਤ, ਤੇ ਤੁਸੀਂ ਬਰਸਾਤਾਂ ਦੇ ਦਿਨ ਵਾ ਤੇ ਤੁਸੀਂ ਆ ਕੇ ਤੇ ਇੱਥੇ ਰਹਿ ਲਓ ਤੇ ਨਾਲੇ ਸਾਡਾ ਘਰ ਸਾਂਭਿਆ ਰਹੂਗਾ।
ਹੂੰ।
ਮੈਂ ਕਿਹਾ ਚੱਲ ਆਹ ਤੇ ਬੜੀ ਵਧੀਆ ਗੱਲ ਹੋਈ ਤੇ ਰੱਬ ਨੇ ਨੇੜੇ ਹੋ ਕੇ ਸੁਣੀ ਆ।
ਨਹੀਂ, ਮੇਰੀ ਗੱਲ ਸੁਣੋ, ਗੱਲ ਤੇ ਆ ਵਧੀਆ, ਪਰ ਇਹ ਵੀ ਕਿਸੇ ਦੇ ਘਰ ਜਾਣ ਨਾਲ ਆਪਣਾ ਜਿਹੜਾ ਮਾੜਾ ਮੋਟਾ ਘਰ ਉਹ ਨਾ ਢਵਾ ਕੇ ਬਹਿ ਜਾਣ ਕਿਤੇ।
ਨਹੀਂ ਨਹੀਂ, ਉੱਥੇ ਮਿਸਤਰੀ ਜੀ ਲੱਗਣੇ ਹੁਣ ਉਹਨਾਂ ਦੇ।
ਲਾ ਲੈਣੇ ਆ?
ਆਹੋ, ਦੱਸਿਆ ਸੀ ਨਾ ਪਹਿਲਾਂ ਤੁਹਾਨੂੰ।
ਆਹੋ।
ਜੇ ਤਾਂ ਲਾ ਲੈਣੇ ਆ ਫਿਰ ਤੇ ਵਧੀਆ ਵਾ, ਕਿਉਂ ਵੀਰ?
ਹਾਂ, ਨਹੀਂ ਉਦਣ ਹੋਈ ਗੱਲ,
ਨਹੀਂ ਨਹੀਂ, ਮਿਸਤਰੀ ਆਪ ਮਿਸਤਰੀ ਲੱਗੇ ਆ।
ਆਹੋ।
ਮਿਸਤਰੀ ਕਹਿੰਦੇ ਆਉਣੇ ਉਦਣ ਆਂਦੇ।
ਆਹੋ।
ਨਹੀਂ ਫਿਰ ਤੇ ਸਹੀ, ਇਹਦੇ ਮਿਸਤਰੀ ਆ ਜਾਣੇ ਆ।
ਹਾਂ। ਨਹੀਂ ਨਹੀਂ, ਉਹੀ ਗੱਲ ਵੀ ਮਿਸਤਰੀ ਤਾਂ ਹੀ ਤਾਂ ਮੈਂ ਤੁਹਾਨੂੰ ਕਹਿਣ ਡਈ ਆ, ਚੱਲ ਉਹਦਾ ਉੱਥੇ ਕੰਮ ਹੁੰਦਾ ਰਹੂਗਾ ਤੇ ਇਹ ਆਰਾਮ ਨਾਲ ਇੱਥੇ ਰਹੀ ਜਾਣਗੇ।
ਉਹ ਚੱਲ ਮੇਰੀ ਗੱਲ ਸੁਣੋ, ਵੱਡੀ ਇਹ ਗੱਲ ਇਹ ਆ ਕਿ ਉਹ ਉੱਥੇ ਉਹਦੇ ਘਰ ਕੰਮ ਚੱਲਦਾ ਰਹੂਗਾ ਤੇ ਇਹਨਾਂ ਰਹਿਣਾ ਕਿੱਥੇ ਸੀ? ਉੱਥੇ ਰਹੀ ਜਾਣਗੇ ਨਾ, ਨਾਲੇ ਅਗਲਾ ਤਾਂ ਸਾਂਭਿਆ ਜਾਊਗਾ
ਹਾਂ।
ਪਰ ਇਹ ਆ,
ਕੰਮ।
ਚੱਲ ਨਾਲ ਟਾਈਮ ਨਿਕਲ ਜੂਗਾ।
ਹਾਂ।
ਇੱਕ ਗੱਲ ਆ ਵੀਰ, ਉਹ ਤਾਈ ਨਾਲ ਇੱਕ ਗੱਲ ਕਰ ਲੈਣਾ ਕਿ ਸਾਰੇ ਕਮਰਿਆਂ ਨੂੰ ਲੋਕ ਮਾਰ ਦੋ, ਇੱਕ ਕਮਰਾ ਦੋ, ਉੱਥੇ ਕੋਈ ਆਪਣਾ ਸਮਾਨ ਨਾ ਰੱਖਿਓ।
ਹਾਂ।
ਵੇ ਨਹੀਂ, ਉਹ ਕਹਿੰਦੇ ਆ ਕਿ ਘਰ ਮੈਂ ਸਾਰਾ ਖੁੱਲਾ ਰਹਿਣ ਦੇਣਾ ਵਾ, ਨਾਲੇ ਵੇਖ ਇਤਬਾਰ ਵੀ ਤੇ ਕੋਈ ਚੀਜ਼ ਹੁੰਦੀ ਆ, ਸਾਰਿਆਂ ਨੂੰ ਪਤਾ ਕਿ ਇਹਦਾ ਸੁਭਾਅ ਕਿੱਦਾਂ ਦਾ ਵਾ।
ਇਤਬਾਰ ਇਤਬਾਰ ਕਹਿਣ ਚ ਭਾਬੀ ਹੋਰ ਗੱਲ ਵਾ, ਠੀਕ ਆ? ਜਦੋਂ ਅਗਲੇ ਆਉਣਾ ਨਾ, ਕੋਈ ਅਬੀ ਨਬੀ ਕੁਛ ਹੋ ਜੇ, ਇਹਨਾਂ ਦਾ ਨਾਂ ਵੱਜਣਾ। ਤੁਸੀਂ ਇੰਨੀ ਕੁ ਗੱਲ ਸਮਝਾਇਓ ਕਿ ਸਾਰੇ ਕਮਰਿਆਂ ਨੂੰ ਲੋਕ ਮਾਰੋ, ਇੱਕ ਕਮਰਾ ਖੁੱਲਾ ਰੱਖੋ ਤੇ ਕਈ ਆਪਣੇ ਰਿਸ਼ਤੇਦਾਰ ਨੂੰ ਜ਼ਿੰਮੇਵਾਰੀ ਦਿਓ ਜਿਹੜਾ ਆਣ ਕੇ ਸਾਡੇ ਨਾਲ ਕਮਰੇ ਆਪਾਂ ਸਫਾਈ ਕਰਾ ਦਿਆ ਕਰਾਂਗੇ।
ਕਿਹਾ ਸੀ ਮੈਂ। ਆਹ ਗੱਲ ਮੈਂ ਪਹਿਲਾਂ ਕਹੀ ਸੀ ਭੈਣ ਜੀ ਨੂੰ ਤੇ ਉਹ ਆਂਦੀ ਕਿ ਮੈਂ ਗੱਲ ਕਹਿ ਹਟੀ ਆ ਤਾਈ ਨੂੰ।
ਅੱਛਾ।
ਉਹ ਆਂਦੀ ਕਿ ਮੈਨੂੰ ਤੇਰੇ ਤੇ ਪੂਰਾ ਯਕੀਨ ਹੈ, ਮੇਰਾ ਘਰ ਖੁੱਲਾ ਰਹੂਗਾ।
ਹੂੰ।
ਠੀਕ ਵਾ, ਤੇ ਮੈਨੂੰ ਨੀ ਕਿਸੇ ਗੱਲ ਦਾ ਡਰ। ਤੇ ਇਹਨੇ ਵੀ ਕਿਹਾ ਕਿ ਮੇਰੀ ਨਿਆਣੀ ਨਿੱਕੀ ਕੁੜੀ ਆ ਤੇ ਕੱਲ ਨੂੰ ਕੋਈ ਚੀਜ਼ ਤੋੜ ਤਾੜ ਦਊਗੀ ਤੇ ਮੈਂ ਕਿੱਥੋਂ ਭਰਨੀ ਆ।
ਬਾਕੀ ਨਾ ਸਨੀ, ਭੈਣ ਸਾਡੀ ਬੜੀ ਸਿਆਣੀ ਆ, ਉਹਨੇ ਗੱਲ ਆਪੇ ਕਰ ਦੇਣੀ ਆ।
ਕੀਤੀ ਆ, ਆਂਦੀ ਮੈਂ ਸਾਰੀ ਗੱਲ ਕੀਤੀ ਆ।
ਕੀਤੀ ਆ ਨਾ? ਆਹੋ।
ਹਾਂਜੀ।
ਚਲੋ ਜੇ ਗੱਲ ਹੋਈ ਆ ਤੇ ਫੇਰ ਠੀਕ ਵਾ।
ਤੇ ਮੈਂ ਆਨੀ ਆ ਕਿ ਹੁਣ ਚੱਲ ਇਹਨਾਂ ਨੂੰ ਕਹੋ ਵੀ ਕਿਸੇ ਦਿਨ ਹੋ ਆਓ ਜਾ ਕੇ।
ਆਹ ਸਨੀ, ਅਸੀਂ ਤੇ ਫੇਰਾ ਮਾਰੇ ਅੱਗੇ ਤੇ ਤੁਸੀਂ ਕਹਿ ਦੇਣਾ ਹੋਇਓ, ਨਾਲੇ ਵੇਖ ਆਇਓ ਆਪ ਵੇਖ ਕੇ ਨਾ ਚੰਗੀ ਤਰ੍ਹਾਂ ਮਿਸਤਰੀਆਂ ਕੋਲ ਤੇ ਤੁਸੀਂ ਕੰਮ ਕਰਾ ਲਿਓ, ਜਿੱਥੇ ਕੋਈ ਹੁੰਦਾ ਨਾ ਅਭੀ ਨਵੀ ਆ, ਆਪ ਦੱਸ ਆਇਓ।
ਕੋਈ ਨਾ ਭੈਣ ਨੂੰ ਪੁੱਛ ਲੈਨੇ ਆ ਕਿੱਦਣ ਨੀਆਂ ਰੱਖਣੀਆਂ ਵਾ ਤੇ ਉਦਣ ਫਿਰ ਜਾਵਾਂਗੇ।
ਨਾਲੇ ਨਾ ਲੈਂਟਰ ਪੈਣਾ ਵਾ ਬਹੂ, ਨਹੀਂ ਆ ਕਿੱਥੇ ਰੱਖਣੀਆਂ, ਕਮਰਾ ਪਤਾ ਨਹੀਂ ਕਹਿੰਦੀ ਅੱਗੇ ਪਾਉਣਾ ਵਾ।
ਉਹ ਨਹੀਂ ਨਹੀਂ ਯਾਰ, ਇਹ ਨੀਆਂ ਪੁੱਟ ਕੇ ਤੇ ਉਹਨਾਂ ਲੈਂਟਰ ਹੁਣੇ ਪੈ ਜਾਣਾ ਵਾ।
ਹਾਂ
ਅਜੇ ਮਿਸਤਰੀ ਲੱਗਣੇ ਆ, ਟਾਈਮ ਲੱਗ ਹੀ ਜਾਂਦਾ ਮਾੜਾ ਮੋਟਾ।
ਉਹ ਭਾਬੀ ਪਹਿਲੋਂ ਨੀਆਂ ਪੁੱਟਣੀਆਂ ਅਕਸਰ।
ਚੱਲ ਤੁਹਾਨੂੰ ਪਤਾ ਹੁਣ ਜ਼ਿਆਦਾ, ਮੈਨੂੰ ਹੁਣ ਕੀ ਪਤਾ ਵਾ। ਤੇ ਮੇਰੀ ਗੱਲ ਸੁਣ, ਆ ਸੌਦਾ ਪੱਤਾ ਵੀ ਲੈ ਜੀ, ਅਗਲੇ ਨੇ ਚਾਹ ਪਾਣੀ ਵੀ ਪਿਆ ਲੈਣਾ, ਮਿਸਤਰੀ ਨੇ ਰੋਟੀ ਪਾਣੀ ਵੀ ਖਵਾ ਲੈਣਾ ਵਾ।
ਉਹ ਤੇਰਾ ਦਿਮਾਗ ਖਰਾਬ ਆ, ਸੌਦਾ ਪਤਾ ਲੈ ਜੀ, ਮੈਨੂੰ ਆਂਦੀ ਸੌਦਾ ਪਤਾ ਲੈ ਜੀ। ਤੁਸੀਂ ਸਨੀ ਪਿੰਡ ਜਾਓਗੇ ਨਾ ਜਦੋਂ, ਭੈਣ ਨੂੰ ਪੁੱਛ ਲਿਓ ਜੋ ਸਮਾਨ ਚਾਹੀਦਾ ਵਾ, ਉੱਥੋਂ ਲੈ ਲੈ
ਹੂੰ
ਉੱਥੇ ਲੈ ਕੇ ਦੇ ਦਾਂਗੇ।
ਦੁਕਾਨ ਤੋਂ, ਪਿੰਡੋਂ ਚੁੱਕੀ ਜਾਣਾ ਸਮਾਨ ਤੁਸੀਂ।
ਉਹ ਵੀਰ ਮੇਰੀ ਗੱਲ ਸੁਣੋ, ਸਮਾਨ ਦਾ ਸਾਨੂੰ ਕੀ ਪਤਾ ਕੀ ਚਾਹੀਦਾ, ਮੈਂ ਪੈਸੇ ਫੜਾਉਂ ਭੈਣ ਨੂੰ।
ਹਾਂ ਆਹ ਇਹ ਵੀ ਗੱਲ ਸਿਆਣੀ ਆ।
ਆਹ ਪੰ
ਆਹੋ ਚੱਲ ਵੇਖ ਲਓ।
ਆਹੋ
ਕੋਈ ਪੰਜ ਦਸ ਹਜ਼ਾਰ ਦੇ ਆਊਂਗਾ ਤੇ ਆਪਣੇ ਮਹੀਨੇ ਦਾ ਰਾਸ਼ਨ ਲੈ ਆਵਾਂਗੇ।
ਠੀਕ ਆ।
ਆਹ
ਆਹੋ, ਜਿ- ਜਿੰਨਾ ਕੁ ਲਾਉਣਾ ਲੈ ਆਉਣਗੇ, ਬਾਕੀ ਮਿਸਤਰੀ ਲੱਗੇ ਆ ਉੱਥੇ ਕੰਮ ਆ ਜਾਣਗੇ ਉਹਨਾਂ ਦੇ।
ਚਲੋ ਆ ਵੀ ਗੱਲ। ਚੱਲ ਫਿਰ ਫੋਨ ਕਰ ਲਈ ਜਾਣ ਤੋਂ ਪਹਿਲਾਂ ਉਹਨਾਂ ਨੂੰ।
ਮੈਂ ਉਹ ਕਰਕੇ ਜਾਊਂਗਾ।
ਆਹੋ ਤੁਸੀਂ ਕਹਿੰਦੇ ਵੀ ਉਹਨਾਂ ਨੂੰ ਕਿਉਂ ਆਉਣ, ਉਹਦਾ ਹੈ ਨਹੀਂ ਟਾਈਮ ਆਂਦੀ ਮੇਰਾ ਜੇ ਆਉਣ ਦਾ।
ਉਹ ਨਾਲੇ ਕੁੜੀ ਵਾਸਤੇ, ਹਰਲੀਨ ਵਾਸਤੇ ਨਾ ਉਹ ਲੈ ਜਾਓ, ਬੜਾ ਚਾਅ ਕਰਦੀ ਆ।
ਨਿੱਕੀ ਲਈ ਉਹ ਆਪਾਂ ਲੈ ਕੇ ਜਾਵਾਂਗੇ ਕਿ।
ਆਹੋ ਆਹ, ਉਹਦਾ ਜ਼ਿਆਦਾ ਧਿਆਨ ਭੂਆ 'ਚ, ਅਸੀਂ ਕਦੀ ਗਏ ਘੱਟ ਵਾਂ, ਤੇ ਮਾਮੇ ਦਾ ਉਹਦਾ ਕਦੇ ਧਿਆਨ ਹਾੜੀ ਨਾ ਜਾਵੇ।
ਨਾ ਨਾ ਕੋਈ ਚੱਕਰ ਨਹੀਂ ਆ, ਉਹਦਾ ਹੀ ਸਮਾਨ ਮੈਂ ਲੈ ਕੇ ਜਾਊਂਗਾ।
ਆਹੋ ਆਹੋ, ਚਲੋ ਇੰਜ ਕਰੋ, ਹੁਣ ਕਰੋ ਕੰਮ ਤੁਸੀਂ ਆਪਣਾ।
ਆਹ ਚੱਲ ਦਲਜੀਤ ਆ ਜਾ, ਆਪਾਂ ਰੋਟੀ ਪਾਣੀ
ਚੱਲੀਏ ਆਪਾਂ ਵੀ ਫਿਰ।
ਆਹੋ, ਤੇ ਤੁਸੀਂ ਕਿਸੇ ਦਿਨ ਤਿਆਰੀ ਕਰ ਲਿਓ।
ਬਣਾ ਲਈਏ।
ਹੈਂ, ਆਹੋ, ਤੁਸੀਂ ਚੱਲ ਜਿਓ ਫਿਰ, ਹੈਂ।
ਚਲੋ ਠੀਕ ਆ।